ਕੋਈ ਵੀ ਬੰਦਾ ਨਹੀਂ ਸੀ ਗਿਆ। ਕੋਈ ਬੰਦਾ ਨਹੀਂ ਸੀ ਗਿਆ। ਉਹ ਆਕਟਿਵ ਨਹੀਂ ਕਰ ਰਹੇ। ਤਾਂ ਇਹ ਸੀ ਕਿ ਜਵਾਰ ਸਿੰਘ ਵਾਲਾ ਪਿੰਡ ਦਾ ਘਾਰ ਹੀ ਬਿਨਾ ਜਾਣਕਾਰੀ ਦਿੱਤੇ ਪਿਛਲੇ ਇੱਕ ਨੇਂਡ ਦੇ ਵਿੱਚ ਇੱਕ 5-6 ਘੰਟਿਆਂ ਤੋਂ ਰੇਡ ਚੱਲਦੀ ਹੈ ਕੀ ਮਸਲਾ ਹੈਗਾ ਕਾਦੀ ਰੇਡ ਹੋਈ ਕਿੰਨਾ ਦੀ ਰੇਡ ਹੋਈ ਇਹ ਮਸਲਾ ਵੀਰ ਜੀ ਸਾਡੇ ਪਿੰਡ ਸੋਭੇ ਜਦੋਂ ਅਸੀਂ ਮੇਰੇ ਖਿਆਲ ਟਾਈਮ ਸੀ 11-12 ਵਜੇ ਦਾ ਲਗਭਗ ਉਦੋਂ ਤੇ ਪੁਲਿਸ ਪ੍ਰਸ਼ਾਸਨ ਨੇ ਰੇਡ ਕੀਤੀ ਹੈ ਔਰ ਜਿਹਦੇ ਸਬੰਧ ਵਿੱਚ ਸਾਨੂੰ ਥੋੜਾ ਬੋਤਾ ਪਤਾ ਚੱਲਿਆ ਕਿ ਜਿਵੇਂ ਕਿ ਗੋਲੀਆਂ ਵਗੈਰਾ ਕਿਉਂਕਿ ਮੁੰਡਾ ਮੈਡੀਕਲ ਚਲਾਉਂਦਾ ਸੀ ਪਹਿਲਾਂ ਤਾਂ ਵਧੀਆ ਕੰਮ ਇਹਨਾਂ ਦਾ ਆਮ ਮਤਲਬ ਚੱਲਦਾ ਸੀਗਾ ਪਰ ਵਿੱਚ ਕੋਈ ਨਸ਼ੇ ਤਸਕਰੀ ਦਾ ਪੁਲਿਸ ਨੂੰ ਡਾਊਟ ਹੋਇਆ ਉਹਦੇ ਬੇਸ ਤੇ ਇਹਨਾਂ ਨੇ ਰੈਡ ਕੀਤੀ ਹੈ ਪਰ ਹਾਲੇ ਤੱਕ ਕੋਈ ਪੁਸ਼ਟੀ ਨਹੀਂ ਕੀਤੀ ਪੁਲਿਸ ਨੇ ਕਿ ਕੀ ਇਹਨਾਂ ਕੋਲ ਬਰਾਮਦ ਹੋਇਆ ਕੀ ਫੜੀਚਿਆ ਬਾਕੀ ਚਲੋ ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਜੇ ਸਹੀ ਇਹ ਬੰਦਾ ਤਾਂ ਇਹਨੂੰ ਛੱਡ ਦੇਣਾ ਚਾਹੀਦਾ ਪਰ ਜੇ ਇਹ ਕਿਤੇ ਕੰਮ ਕਰਦੇ ਨੇ ਤਾਂ ਚਲੋ ਵੇਖੋ ਜੀ ਸਰਕਾਰ ਵੀ ਸਖਤ ਔਰ ਲੋਕਾਂ ਦੇ ਬੱਚੇ ਵੀ ਬਚਨੇ ਚਾਹੀਦੇ ਨੇ ਨਸ਼ੇ ਤਸਕਰੀ ਦੇ ਅਸੀਂ ਵੀ ਬਿਲਕੁਲ ਖਿਲਾਫ ਆ ਜੇ ਕੋਈ ਉਹਨਾਂ ਨੇ ਕੰਮ ਮਾੜਾ ਕੀਤਾ ਤਾਂ ਉਹਦੀ ਵੀ ਉਹਨਾਂ ਨੂੰ ਪਰਪਾਏ ਕਰਨੀ ਚਾਹੀਦੀ ਜਿਹੜੀ ਪਹਿਲਾਂ ਵੀ ਕਦੇ ਇਹਨਾਂ ਦੇ ਸ਼ਾਤਮਾਰੀ ਕੀਤੀ ਸੀ ਪੁਲਿਸ ਨੇ ਨਹੀਂ ਪਹਿਲਾਂ ਫਿਲਹਾਲ ਨਹੀਂ ਹੋਈ ਕਿਸੇ ਤਰ੍ਹਾਂ ਦੀ ਹਾਂਜੀ ਹਾਂਜੀ ਇਹ ਪਹਿਲੀ ਵਾਰ ਇਹ ਚੱਲ ਰਿਹਾ ਇੱਥੇ ਮੈਡੀਕਲ ਸਟੋਰ ਇਹ ਮੈਡੀਕਲ ਸਟੋਰ ਲਗਭਗ 2.25 ਸਾਲ ਤੋਂ ਚੱਲ ਰਿਹਾ ਹੈ 2.25 ਸਾਲ ਤੋਂ ਚੱਲ ਜੀ ਜੀ ਇਹ ਕੌਣ ਚਲਾ ਰਿਹਾ ਨਾਂ ਕੀ ਹੁੰਦਾ ਇਹ ਮੁੰਡੇ ਦਾ ਨਾਮ ਚੰਨਪ੍ਰੀਤ ਚਾਨਪ ਸਿੰਘ ਸਾਰੇ ਭੁਮਿੰਦਰ ਸਿੰਘ ਪਿੰਡ ਦਾ ਹੀ ਹੈ ਸਰਪੰਚ ਸਾਹਿਬ ਹਾਂਜੀ ਹਾਂਜੀ ਪਿੰਡ ਚੁਗੇ ਜਵਾਰ ਸਿੰਘ ਵਾਲੇ ਸਾਹਿਬ ਸਾਹਿਬ ਅੱਜ ਜਿਹੜੀ ਹੁਣ ਰੇਡ ਚੱਲ ਰਹੀ ਹੈ ਇੱਕ ਸਵੇਰ ਕਿੰਨੇ ਵਜੇ ਤੋਂ ਚੱਲ ਰਹੀ ਹੈ ਇਹ ਲਗਭਗ 11 12 ਵਜੇ ਤੋਂ ਸ਼ੁਰੂ ਹੋਈ ਹੈ ਤੇ ਹੁਣ ਤੁਹਾਡੇ ਸਾਹਮਣੇ ਮੇਰੇ ਖਿਆਲ ਸੱਤ ਅੱਠ ਘੰਟੇ ਦਾ ਟਾਈਮ ਹੋ ਚੁੱਕਿਆ ਹੈ ਕਿ ਕਿੰਨੇ ਮਲਾਜ ਮਏ ਕਿੱਥੋਂ ਆਏ ਪਤਾ ਕੁਝ ਐ ਫਿਲਹਾਲ ਇਹ ਨਹੀਂ ਪਤਾ ਪਰਛਾਇਆ ਕਿੱਥੋਂ ਆਏ ਨੇ ਸੀਐਸਟਾਫ ਹਾਜ਼ਰ ਕਾ ਦੱਸ ਰਹੇ ਨੇ ਜੀ ਉੱਥੇ ਹੁਣ ਡੀਐਮਾਨਿਓ ਕਿ ਡੀਐਸਪੀ ਸਾਹਿਬ ਵੀ ਆਏ ਨੇ ਉਹਨਾਂ ਨੂੰ ਪਤਾ ਲੱਗੇਗਾ ਕਿ ਕੀ ਇਹਨਾਂ ਦੇ ਕੋਲੋਂ ਬਰਾਮਦ ਹੋਇਆ ਚਲੋ ਅਸੀਂ ਤਾਂ ਪੁਸ਼ਟੀ ਨਹੀਂ ਕਰ ਸਕਦੇ ਕਿ ਕੀ ਇਹਨਾਂ ਕੋਲ ਬਰਾਮਦ ਹੋਇਆ ਸਾਨੂੰ ਨਹੀਂ ਪਤਾ ਫਿਲਹਾਲ ਕਿਉਂਕਿ ਸਾਨੂੰ ਉਹਨਾਂ ਨੇ ਦੱਸਿਆ ਹੀ ਨਹੀਂ ਕਿਸੇ ਤਰ੍ਹਾਂ ਦਾ ਇਹ ਹੁਣ ਪੁਲਿਸ ਪ੍ਰਸ਼ਾਸਨ ਹੀ ਤੁਹਾਨੂੰ ਵਹਿਤਰ ਦੱਸ ਸਕੇਗਾ ਚਲੋ ਸਾਡੇ ਪਿੰਡ ਨਾਲ ਤੇ ਤੁਸੀਂ ਸਾਨੂੰ ਪੁੱਛਿਆ ਅਸੀਂ ਬਿਲਕੁਲ ਤੁਹਾਡੇ ਜੀਆਆਂ ਕਰਦੇ ਆਂ ਪਰ ਜੇ ਕਿਸੇ ਨੇ ਕੋਈ ਮਾੜਾ ਕੰਮ ਕੀਤਾ ਤੇ ਜੀ ਉਹਦਾ ਜੀ ਆਪੇ ਭੁਗਤਾਨ ਕਰਨਗੇ ਪਿੰਡ 'ਚ ਤੁਸੀਂ ਕਦੇ ਵੇਖਿਆ ਇੱਥੇ ਕੋਈ ਐਕਟੀਵਿਟੀ ਕੋਈ ਇੱਥੇ ਲੋਕ ਆ ਜਿਹੇ ਆਦੇ ਹੋਣ ਨਸ਼ੇ ਨਾਲ ਸੰਬੰਧਤ ਜਾਂ ਨਸ਼ਾ ਕਰੀਦਨ ਕੋਈ ਬਾਹਰ ਆਉਂਦੇ ਹੁਣ ਕਦੇ ਵੇਖਿਆ ਉਹ ਤਾਂ ਵੇਖੋ ਜੀ ਆਮ ਕਿਉਂਕਿ ਆ ਮੇਨ ਰੋਡ ਬੰਮਣੀ ਵਾਲਾ ਪੂਰਨਪੱਟੀ ਰੋਡ ਐ ਆਮ ਜਨਤਾ ਆਉਂਦੀ ਰਹਿੰਦੀ ਇੱਥੇ ਪਿੰਡ ਦੇ ਵਿੱਚ ਮੈਂ ਪਹਿਲਾਂ 10 ਸਾਲ ਪਿੰਡ ਦਾ ਸਰਪੰਚ ਸੀ ਤੇ ਬਿਲਕੁਲ ਵਧੀਆ ਚੱਲਿਆ ਸਿਸਟਮ ਕੋਈ ਵੀ ਇਸ ਤਰ੍ਹਾਂ ਦਾ ਮੈਂ ਨਹੀਂ ਦੇਖਿਆ ਅਸੀਂ ਅੱਜ ਤੱਕ ਕਿ ਸਾਡੇ ਪਿੰਡ ਜੇ ਕੋਈ ਥੋੜਾ ਬੋਤਾ ਕੋਈ ਛੋਟਾ ਮੋਟਾ ਕੰਮ ਕਰਦਾ ਸੀ ਸਾਨੂੰ ਸ਼ੱਕ ਹੁੰਦਾ ਸੀ ਤਾਂ ਅਸੀਂ ਪਿੰਡ ਵਾਲੇ ਸਾਰੇ ਪਿੰਡ ਵਾਸੀ ਸਮੂਹ ਪੰਚਾਇਤ ਮੋਦਵਾਰ ਬੰਦੇ ਪਿੰਡ ਦੇ ਨਾਲ ਲੈ ਕੇ ਉਹਨਾਂ ਨੂੰ ਸਮਝਾਉਂਦੇ ਸੀ ਕਿ ਭਾਈ ਇਹ ਕੰਮ ਨਾ ਕਰੋ ਨਹੀਂ ਤਾਂ ਅਸੀਂ ਆਪਣੀ ਪੰਚਾਇਤ ਵੱਲੋਂ ਪ੍ਰਸ਼ਾਸਨ ਨੂੰ ਨਾਲ ਲੈ ਕੇ ਤੁਹਾਡੇ ਤੇ ਸਖਤ ਤੋਂ ਸਖਤ ਕਾਰਵਾਈ ਕਰਾਂਗੇ ਸਰਪੰਚ ਸਾਹਿਬ ਦੱਸਿਆ ਜਾ ਰਿਹਾ ਇਹ ਤਾਂ ਹੁਣ ਬੜੀ ਵੱਡੀ ਮਾਤਰਾ ਦੇ ਵਿੱਚ ਇਹਨਾਂ ਕੋਲ ਬਰਾਮਦਗੀ ਹੋਈ ਹੈ ਹਾਂਜੀ ਸੁਣਨ ਦਿਖਾਈ ਦੇ ਰਿਹਾ ਕਿ ਕਿੰਨੀਆਂ ਇਹ ਪੇਟੀਆਂ ਜਿਹੜੀਆਂ ਹੈਗੀਆਂ ਸਾਹਮਣੇ ਦਿਖਾਈ ਦੇ ਰਹੀਆਂ ਬਿਲਕੁਲ ਸੁਣਨ ਤੇ ਤਾਂ ਇਹੀ ਆ ਰਿਹਾ ਕਿ ਕਾਫੀ ਮਾਤਰਾ ਦੇ ਵਿੱਚ ਜੋ ਵੀ ਇਹਨਾਂ ਨੇ ਫੜਿਆ ਹੈ ਫੜਿਆ ਗਿਆ ਪਰ ਚਲੋ ਹੁਣ ਤੁਹਾਨੂੰ ਸਾਡੇ ਨਾਲੋਂ ਵਧੇਤਰ ਦੱਸ ਦਿੰਗੇ ਪੁਲਿਸ ਵਾਲੇ ਕਿ ਕੀ ਇਹਨਾਂ ਕੋਲ ਫੜੀਚਿਆ ਹੈ ਜੇਕਰ ਨਸ਼ਾ ਹੈ ਤਾਂ ਦੇਖੋ ਭਾਵੇਂ ਇਹਨਾਂ ਨੂੰ ਸਾਡੀ ਗੱਲ ਤਾਂ ਕੁਸਾ ਹੀ ਕਰ ਰਹੀ ਹੈ ਪਰ ਅਸੀਂ ਪਿੰਡ ਵਾਸੀ ਵੀ ਇਹ ਕਹਿੰਨੇ ਕਿ ਪਿੰਡ ਦੇ ਵਿੱਚ ਇਹੋ ਜਿਹਾ ਕੰਮ ਨਹੀਂ ਚੱਲਣਾ ਚਾਹੀਦਾ ਨਸ਼ਾ ਤਸਕਰੀ ਕਿਉਂ ਆਮ ਅੱਜਕੱਲ ਸਾਡੇ ਬੱਚੇ ਨਸ਼ਿਆਂ ਤੇ ਚਿੱਟੇ ਸਮੈਕ ਗੋਲੀਆਂ ਇਹਨਾਂ ਦੇ ਸ਼ਿਕਾਰ ਹੋ ਕੇ ਕਿੰਨੀ ਨੌਜਵਾਨੀ ਬਰਬਾਦ ਹੋ ਰਹੀ ਹੈ ਤੇ ਇਸ ਕਰਕੇ ਸਾਡੀ ਵੀ ਬੇਨਤੀ ਹੈ ਕਿ ਭਾਈ ਜਿਹੜੇ ਕੋਈ ਹੋਰ ਵੀ ਕੰਮ ਕਰਦੇ ਨੇ ਤਾਂ ਇਸ ਗੱਲਾਂ ਗੱਲਾਂ ਤੋਂ ਬਾਹਰ ਆ ਜਾਣਾ ਚਾਹੀਦਾ ਔਰ ਨਹੀਂ ਕਰਨਾ ਚਾਹੀਦਾ ਇਸ ਤਰ੍ਹਾਂ ਦਾ ਕੰਮ ਜੀ ਠੀਕ ਹੈ